ਅਮਰੀਕਾ ਬੈਠਾ ਜੀ ਐਫ 16 ਐਫ ਉਹਨਾਂ ਕੋ ਕਬਾੜ ਹੈ ਐਫ 16 ਕਬਾੜ ਜਹਾਜ਼ ਨੇ ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ ਸਾਨੂੰ ਵੀ ਵੇਚ ਦਿੰਦੇ ਜੀ ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ ਓਏ ਲੜਿਆ ਨਾ ਕਰੋ ਦੱਸੋ ਅਸੀਂ ਬੱਚੇ ਛ ਸਕੂਲ ਛੱਡ ਕੇ ਆਉਣੇ ਆ 16 ਚ ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ ਯਾਰ ਹੱਦ ਕਰੀ ਜਾਂਨੇ ਅਸੀਂ ਸਮਝਦੇ ਨਹੀਂ ਯਾਰ ਸਾਡੇ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ 47 ਵੇਲੇ ਕੌਣ ਮਰਿਆ ਜੀ ਸਾਡੇ ਨਾਨੇ ਨਾਨੀ ਆ ਸਾਡੇ ਭੂਆ ਫੋਫੜ ਮਰਨ ਨੂੰ ਅਸੀਂ ਰੱਖੇ ਆ ਇਹ ਇਹਨਾਂ ਦਾ ਕੋਈ ਮਰਿਆ ਇੱਕ ਕਦੇ ਗਏ ਹਾਂ ਹਾਂ ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜਰੂਰ ਆ ਜਾਂਦੇ ਆਪਰੇਸ਼ਨ ਸਿੰਧੂਰ ਔਰ ਸੰਦੂਰ ਵੀ ਬੰਡਣ ਲੱਗ ਗਈ ਸੀ ਇਹਦਾ ਰੌਲਾ ਪੈ ਗਿਆ ਨਹੀਂ ਤਾਂ ਆ ਜਾਂਦੇ ਕਰ ਕਰ ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ ਉਹ ਜੀ ਦੇ ਲਾਉਣਾ ਤੂੰ ਉਹਦੇ ਲਾਲਾ ਬਾਬਾ ਤੂੰ ਸਾਡੇ ਵਾਲਿਆਂ ਨੂੰ ਕਿਉਂ ਪੈ ਨਿਕਲਿਆ ਸਹੀ ਹੈ ਨਾ ਜੇ ਸਹੀ ਹੈ ਤਾੜੀ ਮਾਰਦੇ ਨਹੀਂ ਤਾਂ ਨਾ ਮਾਰ ਹੱਦ ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ ਜਿਹਦੇ ਨਾਲ ਨਾਤਾ ਹੈ ਉਹਦੇ ਨਾਲ ਬਰਤਦਾ ਨਹੀਂ ਕਿ ਤੂੰ ਵੀ ਜਾ ਕੇ ਕਹਿੰਦੇ ਕਿਹਾ ਜੇ ਕੀ ਪਾਪ ਪੈ ਗਿਆ ਯਾਰ ਅਹੀਂ ਕਟਣੀ ਪੈਣੀ ਹੁਣ ਆਪਾਂ ਕੀ ਕਰੀਏ ਬਦਲੂਗਾ ਦੇਸ਼ ਬਦਲੂਗਾ ਪੜ੍ਹਿਆ ਲਿਖਿਆ ਬੰਦਾ ਹੋਊਗਾ ਜਿਹਨੇ IIT ਕਲੀਅਰ ਕੀਤੀ ਹੋਊਗੀ ਇੰਜੀਨੀਅਰ ਹੋਊਗਾ ਜਿਹੜਾ ਆਈਆਰਐਸ ਅਫਸਰ ਦੇਸ਼ ਦੀ ਆਰਥਿਕਤਾ ਨੂੰ ਹੀ ਸਮਝਦਾ ਹੋਊਗਾ ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ ਤਾਂ ਉਹ ਬੰਦਾ ਇਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇਗਾ ਇਹ ਬੰਦਾ ਲਿਖ ਲਿਓ ਅੱਜ ਬੰਦਾ ਹੋ ਗਿਆ। ਉਹ ਦਿਨ ਦੇਖ ਲੜੇ। ਇਹ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ ਕਹਿੰਦੇ ਅਸੀਂ ਆਪ ਕਾਮੜਾ ਚੋਣ ਬੈਠੇ। ਮੈਂ ਕਿਹਾ ਅਮਰੀਕਾ ਦੇ ਮੇਰੇ ਦੋਸਤ ਨੇ ਬਹੁਤ ਸਾਰੇ ਮੈਂ ਕਿਹਾ ਤੁਹਾਨੂੰ ਵੀ ਫੋਨ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ। ਪਹਿਲਾਂ ਸਾਨੂੰ ਹੀ ਗੱਲਾਂ ਕਢੀ ਜਾਂਦੇ ਸੀ। ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ ਬਸ ਉਹ ਉਹ ਕੁਝ ਵੀ ਕਹਿੰਦਾ ਤੜਕੇ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ ਉਹ। ਦੁਪਹਿਰੇ ਕੁਝ ਹੋਰ ਗੱਲ ਕਹਿੰਦਾ। ਆਥਣੇ ਕੁਝ ਹੋਰ ਕਹਿੰਦਾ ਮੈਂ ਫਲਾਨ ਨੂੰ ਗ੍ਰਫਤਾਰ ਕਰ ਲੂ ਫਲਾਨੇ ਮੈਂ ਕੱਢ ਦੂ ਫਲਾਨੇ ਨੂੰ ਮੈਂ ਛੱਡ ਦੂ ਫਲਾਨ ਨੂੰ ਮੈਂ ਵੜ ਦੂ ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ ਪਤਨ ਤਾਂ ਉਹਨੇ ਹੀ ਇਹ ਤੋ ਸਿਖਾਇਆ ਹੈ ਪਤਨ ਇਹਨੇ ਉਹਨੂੰ ਸਿਖਾਇਆ ਹੈ ਇਹ ਤੇ ਜਾਂਚ ਜਾਰੀ ਹੈ ਪਰ ਇਹਨਾਂ ਕਹ ਦੁਨੀਆ ਉਹਨਾਂ ਨੇ ਸੂਲੀ ਤੇ ਟੰਗੀ ਪਈ ਹੈ ਯਾਰ ਸਾਨੂੰ ਜਿਉਂ ਲੈਣ ਦੋ ਯਾਰ ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ ਨਾ ਜਿਉਣੇ ਆ ਨਾ ਜਿਉਣ ਦਿੰਨੇ ਆ ਨਾਵੇਂ ਬੰਗੇ ਪਾਉਨੇ ਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਜਿਓ ਔਰ ਜੀਨੇ ਔਰ ਲੰਬਾ ਜਿਓ ਹਮਰਾ ਹੋਣ ਤੁਹਾਡੀਆਂ ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾਂ ਤੇਰੀ ਉਮਰ ਲੋਕਗੀਤ ਜਿੱਦੀ ਹੋਵੇ ਫੋਕ ਸੌਂਗ ਕਿ ਤੇਰੀ ਉਮਰ ਲੋਕਗੀਤ ਜਿੱਦੀ ਹੋਵੇ ਲੋਕਗੀਤ ਦੀ ਕੋਈ ਉਮਰ ਨਹੀਂ ਹੁੰਦੀ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ ਤੇਰੀ ਉਮਰ ਲੋਕਗੀਤ ਜਿੱਦੀ ਹੋਵੇ ਜੇ ਕਿਸੇ ਨੂੰ ਵਾਦ ਦਵਾ ਦੇਣੀ ਹੋਵੇ ਤਾਂ ਇਤੋਂ ਵੱਡੀ ਕੋਈ ਵਾਦਵਾ ਨਹੀਂ ਕਿ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ ਰਸੂਲ ਹਮਜ਼ਾ ਤੋਗ ਨੇ ਵੀ ਇਹੀ ਲਿਖਿਆ ਮੇਰਾ ਦਾ ਵਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਨਹੀਂ ਅਸੀਂ ਪੰਜਾਬੀ ਆ ਅਸੀਂ ਤਾਂ ਪੰਜਾਬ ਰਹਿਣ ਵਾਲੇ ਆ ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਲੋਕ ਆ ਤੇ ਸਾਨੂੰ ਕੋਈ ਮਤਲਬ ਐ ਕਰ ਜੂਆ ਵੀ ਤੂੰ ਆ ਨਾ ਕਰ ਤੂੰ ਆਉਣਾ ਨਾ ਕਰ ਤੂੰ ਆ ਨਾ ਐ ਕਿ ਮੈਂ ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ ਪੰਜਾਬ ਜਰਨੈਲਾਂ ਦਾ ਕਰਨੈਲਾਂ ਦਾ ਪੰਜਾਬ ਸੀ ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ ਅੱਜ ਪੰਜਾਬ ਟੀਕੇ ਆ ਦਾ ਪੰਜਾਬ ਚਿੱਟੇ ਦਾ ਪੰਜਾਬ ਆ ਬਣਾ ਕੇ ਰੱਖਤਾ ਸਨ ਯੁੱਧ ਛੇੜ ਲਿਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ ਥੋੜਾ ਪਲੈਨਿੰਗ ਕਰਨੀ ਪੈਣੀ ਪਲੈਨਿੰਗ ਤੇ ਟਾਈਮ ਲੱਗ ਗਿਆ ਪਰ ਜਿਹੜਾ ਜੁੱਧ ਛੇੜ ਲਿਆ ਨਾ ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ ਇਹ ਚਿੱਤ ਕੀ ਹਟਣਾ ਬਸ ਜਿੱਤਣਾ ਹੈ ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾਹ ਦੇਣਾ ਤੇ ਪੰਜਾਬ ਪੰਜਾਬੀ ਪਿਤਾ ਜੀ ਆਏ ਨੇ ਪਰ ਉਹਨਾਂ ਨੇ ਧੰਕਾ ਨੇ ਫਿਲਮਾਂ ਫਲਮਾਂ ਬਣ ਲਾ ਦੇ ਸੀ ਸਾਡੇ ਤੇ ਹੁਣ ਪੰਜਾਬ ਦੀਆਂ ਫਿਲਮਾਂ ਬਣਣਗੀਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇੜਦੇ ਨਜ਼ਰ ਆਉਣੇ ਨਾ ਕਿ ਡਿੱਗਦੇ ਟਹੰਦੇ ਪੰਜਾਬੀ ਨਾ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂ ਫੁੱਲਾਂ ਜੋ ਵੀ ਜ਼ਮੀਨ ਰੱਖੀ। ਵੀ ਜ਼ਮੀਨ ਰੱਖੋ। ਫੋ ਲੋਕਣਗੇ ਇੱਥੇ ਇਸੇ ਧਰਤੀ ਤੇ। ਜਿਉਂਦੇ ਵਸਦੇ ਰਹੋ। ਆਪਾਂ ਨੂੰ ਅਸੀਸਾਂ ਕੀ ਦੀ ਮਿਲਦੀਆਂ ਨੇ ਮਾਂ ਪਿਓ ਤੋਂ। ਜੱਪਾ ਕੇ ਤੇ ਰਿਸ਼ਤੇਦਾਰ ਜਾਈਂ ਜਿਉਂਦਾ ਵਸਦਾ ਰਹ ਭਾਈ। ਜਿਉਂਦਾ ਵਸਦਾ। ਜਿਉਂਦਾ ਨਹੀਂ ਰਹੇ ਲੰਬੀ ਉਮਰ ਤੇ ਵਸਦਾ। ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਹੈ ਮੰਗਦੀ ਹੈ ਉਹ ਮਾਤਾ ਨੇ ਆਖਿਆ ਰੱਬ ਹੈ ਇੱਕੋ ਵਾਰ ਚੀ ਮੰਗਣਾ ਪੈਣਾ ਪਰ ਮੈਂ ਮੇਰੀ ਤਾਂ ਮੰਗਾਂ ਹੀ ਬਹੁਤ ਜ਼ਿਆਦਾ ਨੇ ਪਰ ਇੱਕੋ ਮੰਗ ਚ ਮੰਗ ਉਹ ਕਹਿੰਦੀ ਮੈਂ ਸੋਨੇ ਦੀ ਮਧਾਨੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ ਲੱਸੀ ਪਿਆਉਂਦੀ ਦੇਖਾਂ ਕੀ ਮੰਗੀ ਉਹ ਸੋਨਾ ਵੀ ਮੰਗੀ ਘਰ ਵਾਸਤੇ ਦੁੱਧ ਵੀ ਮੰਗੀ ਪੋਤਾ ਵੀ ਮੰਗੀ ਇੱਕੋ ਮੰਤ ਸਾਰਾ ਕੁਝ ਮੰਗੀ ਉਹ ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ ਕੁਝ ਸਪੈਸ਼ਲ ਡਾਕਟਰ ਸਾਹਿਬ ਬੱਚੇ ਹੁੰਦੇ ਹਨ ਹੈ ਨਾ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ 'ਚ ਤੇ ਆਮ ਤੌਰ ਤੇ ਪਹ ਹਸਪੈਨ ਨੇ ਉਹਨਾਂ ਦੀਆਂ ਐਕਟੀਵਿਟੀਜ਼ ਤੇ ਐਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਉਹ ਠੀਕ ਨਹੀਂ ਸੀਗਾ ਉਹਨੇ ਆਪਾਂ ਅੰਤਮਾਨ ਕੇਜਰੀਵਾਲ ਜਿੰਦਾਬਾਦ ਲੋਕਾਸ ਮੈਂ ਕਿਹਾ ਵੀ ਹੱਸੇ ਕਿਉਂ ਕੱਲ ਸਾਡੇ ਪਿੰਡ ਦਾ ਕਮਲ ਆਇਆ ਤੇ ਕਮਲ ਕੋਈ ਗੱਲ ਨਹੀਂ ਤੁਸੀਂ ਜੇ ਤੇ ਭੇਜੋ ਸੇਤੇ ਬੁਲਾਇਆ ਮੈਂ ਫੋਟੋ ਖਚਾਈ ਮੈਂ ਗੱਲ ਸੁਣੋ ਹੱਸਿਆ ਨਾ ਕਰੋ ਮਜ਼ਾਕ ਨਾ ਲਾਇਆ ਕਰੋ ਕੀ ਪਤਾ ਰੱਬ ਕਿਹੜਿਆਂ ਰੰਗਾਂ ਚ ਰਾਜੀ ਆ ਰੱਬ ਆਪ ਥੋੜੀ ਉਹਨਾਂ ਹੁੰਦੇ ਕੀ ਪਤਾ ਕਿਹਦੇ ਚ ਰੱਬ বাসਦਾ ਹੋਵੇ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿੱਥੇ ਵਰਦਾ ਇਹ ਦਿਨ ਫੋਟੋ ਖਚਾ ਲਈ ਨੂੰ ਪਿਆਰ ਕਰੋ ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ ਐਮਬੀਬੀਐਸ ਦੀ ਜਾਦੂ ਕੀ ਚੱਪੀ ਉਹ ਇੱਕ ਸਵੀਪਰੀ ਸੀ ਨਾ ਜਿਹਨੇ ਠੀਕ ਕਰਦੇ ਸੀ ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ ਸਵੀਪਰ ਨੇ ਠੀਕ ਕਰਦੇ ਸੀ ਪਿਆਰ ਨਾਲ ਦੁਨੀਆ ਕਾਦੀ ਧੁਖੀ ਹੈ ਜੀ ਪਿਆਰ ਦੀ ਮਾਨ ਦੀ ਸਨਮਾਨ ਦੀ ਇੱਜ਼ਤ ਦੀ ਬਸ ਉਹ ਮਿਲ ਜੇ ਬਾਕੀ ਤਾਂ ਸਾਰੇ ਆਪ ਦੇ ਆਪ ਦੇ ਘਰੇ ਰਾਜੇ ਨੇ ਕੋਈ ਐਸੀ ਗੱਲ ਨਹੀਂ ਹੈਗੀ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ ਅੱਛਾ ਪੱਤਰਕਾਰ ਨੇ ਕੈਮਰੇ ਚੱਕ ਲਈ ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਆ ਦੂਜੀ ਵਾਈਟ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਕੋਹਨਤਮਾਨ ਬੋਲੂ ਮਜੀਠੀਏ ਬਾਰੇ ਉਹ ਮੈਂ ਬੋਲਦਾ ਨਹੀਂ ਉਹ ਸਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਉਹ ਤਾਂ ਨਾਪੇ ਆ ਨਾਪੇ ਜਾ ਕੇ ਕਰਿਆ ਉਹ ਉਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਝ ਕਰਦਾ ਨਹੀਂ ਪਰ ਮੈਂ ਐਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ ਚ ਚਿੱਟੇ ਰੰਗ ਦੇ ਸੱੱਥਰ ਪਿਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗੀਆਂ ਜਿੰਦਗੀਆਂ ਨਹੀਂ ਜਿਉ ਸਕਦੇ ਸਜਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੀ ਐਥੀ ਸਜਾ ਮਿਲੂ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਹਾਲਤਾਂ ਦਾ ਬਾਕੀ ਕੰਮ ਕੋਟਾਂ ਦਾ ਭੁਗਤੀ ਜਾ ਕਬੀਰ ਆ ਤੇਰੀ ਝੋਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕੀ ਵੈਦਾਸ ਜਿੱਤੇ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਈ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇਦੀ ਅੰਦਰ ਪਈ ਪਰ ਐ ਮੁੱਛਾਂ ਨਹੀਂ ਚਲਦੀਆਂ ਵੀ ਤੋਰੀਆਂ ਚੀਕਾਂ ਪੜਾ ਦੇਂਗੇ ਫਲਾਨਾ ਕਰਦਣ ਵਾਏ ਗੁਰੂ ਪ੍ਰਮਾਤਮਾ ਬੜੇ-ਬੜੇ ਐ ਚੀਕਾਂ ਵਾਲੇ ਇੱਥੇ ਆਪਦੀਆਂ ਚੀਕਾਂ ਗਿਣੀਆਂ ਲ ਜਾਂਦੀਆਂ ਨੂੰ ਮਿਲ ਗਿਆ ਠੀਕ ਸਮਾਨ ਹਾਂ ਬਹੁਤ-ਬਹੁਤ ਧੰਨਵਾਦ ਜੀ ਬਹੁਤ-ਬਹੁਤ ਮਿਹਰਬਾਨੀ ਜਾਂਦੇ ਬਾਦਰ